ਦੇਖੋ, ਪੰਜਾਬ ਦੇ ਵਿੱਚ ਬੜੀ ਵੱਡੀ ਮੁਸੀਬਤ ਜਿਹੜੀ ਆ ਚੁੱਕੀ ਹੈ ਔਰ ਦਿਨ ਬ ਦਿਨ ਜਿਹੜੀ ਇਹ ਵੱਧ ਰਹੀ ਹੈ, ਘਟ ਨਹੀਂ ਰਹੀ। ਪਾਣੀ ਬੇਸ਼ੱਕ ਘਟ ਰਿਹਾ, ਲੇਕਿਨ ਮੁਸੀਬਤ ਵੱਧ ਰਹੀ ਹੈ। ਲੋਕਾਂ ਕੋਲ ਆਪਣੇ ਪੀਣ ਲਈ ਪਾਣੀ ਤੱਕ ਨਹੀਂ ਹੈ ਔਰ ਖਾਣ ਲਈ ਪਦਾਰਥ ਦੀ ਬਹੁਤ ਕਮੀ ਹੈ। ਪੰਜਾਬ ਸਾਰਾ ਜਿਹੜਾ ਲੱਗਾ ਦਾ ਆਪਣੇ ਲੋਕਾਂ ਦੀ ਮਦਦ ਕਰਨ ਲਈ। ਸੋ ਇਸੇ ਕੜੀ ਦੇ ਤਹਿਤ ਐਡੀ ਵੱਡੀ ਮੁਸੀਬਤ ਦੇ ਵਿੱਚ ਸਨ ਫਾਰਮਾ ਵੱਲੋਂ ਜਿਹੜੇ ਹੈਗੇ ਨੇ ਸਾਡੇ ਬਿਕਰਮਜੀਤ ਸਿੰਘ ਸਾਹਨੀ ਜਿਹੜੇ ਐਮ ਪੀ ਨੇ, ਉਹਨਾਂ ਵੱਲੋਂ ਤਕਰੀਬਨ ਅੱਠ ਦਸ ਟਰੱਕ ਜਿਹੜੇ ਨੇ, ਕੁਝ ਬੋਟਸ ਹੈਗੀਆਂ ਨੇ, ਕੁਝ ਪਸ਼ੂਆਂ ਦਾ ਚਾਰਾ ਹੈ, ਕੁਝ ਲੋਕਾਂ ਲਈ ਫੂਡਸ ਹੈ, ਉਹ ਲੈ ਕੇ ਹੜ੍ਹ ਪੀੜਤਾਂ ਲਈ ਜਿਹੜੇ ਜਾ ਰਹੇ ਆ। ਇਸ ਟਾਈਮ ਤੇ ਜ਼ਰੂਰਤ ਹੈ ਹਰ ਬੰਦੇ ਨੂੰ ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੀ ਐਡੀ ਵੱਡੀ ਮੁਸੀਬਤ ਦਾ ਟਾਕਰਾ ਕਰਨ ਲਈ ਹਰ ਬੰਦੇ ਨੂੰ ਜਿਹੜੀ ਹੈਗੀ ਮਦਦ ਕਰਨ ਦੀ ਜ਼ਰੂਰਤ ਹੈ। ਸੋ ਉਸੇ ਤਹਿਤ ਜਿਹੜਾ ਅੱਜ ਅਸੀਂ ਹੜ੍ਹ ਪੀੜਤਾਂ ਲਈ ਜਿਹੜਾ ਅੱਠ ਦਸ ਟਰੱਕ ਜਿਹੜੇ ਲੈ ਕੇ ਜਾ ਰਹੇ ਆ ਉਹਨਾਂ ਦੀ ਸਮ- ਸਮੱਗਰੀ ਦੇ।
ਦੇਖੋ, ਬਹੁਤ ਦੁੱਖ ਦੀ ਘੜੀ ਹੈ ਆਪਦਾ ਜਿਹੜੀ ਇਹ ਬਹੁਤ ਵੱਡੀ ਜੋ ਹੜ੍ਹਾਂ ਦਾ, ਇਹ ਦੋ ਸਾਲ ਪਹਿਲਾਂ ਵੀ ਪੰਜਾਬ ਦੇ ਗਰੀਬ ਕਿਸਾਨਾਂ ਨੂੰ ਇਹ ਭੁਗਤਣਾ ਪਿਆ, ਪਰ ਇਹ ਜਿਹੜਾ ਗੁਰਦਾਸਪੁਰ, ਦੀਨਾਨਗਰ, ਡੇਰਾ ਬਾਬਾ ਨਾਨਕ, ਪਠਾਨਕੋਟ, ਰਮਦਾਸ, ਚਮੇਰੀ, ਉੱਥੇ ਅਸੀਂ ਹੁਣ ਅਗਲੇ ਇੱਕ ਹਫ਼ਤੇ ਲਈ ਸਾਡੇ ਸੌ ਵਲੰਟੀਅਰ ਵੀ ਆਏ ਨੇ ਸਨ ਫਾਊਂਡੇਸ਼ਨ ਤੋਂ, ਤੇ ਅਸੀਂ ਸਾਰੇ ਅੱਜ ਇੱਥੇ ਜਿਹੜੇ ਜਿਹੜੇ ਸਮਾਨ ਦੀ ਡੀਸੀ ਸਾਹਿਬ ਸਾਕਸ਼ੀ ਸਾਹਨੀ ਜੀ ਔਰ ਜੀ ਆਰ ਪੀ ਐਸ ਭੁੱਲਰ ਜੀ, ਕਮਿਸ਼ਨਰ ਜੀ, ਔਰ ਜਿਹੜਾ ਵੀ ਇਹਨਾਂ ਨੇ ਸਾਡੀ ਡਿਊਟੀ ਲਾਈ ਜਿਹਦੀ ਲੋੜ ਸੀ। ਪਹਿਲੇ ਤੇ ਬੋਟਸ ਚਾਹੀਦੀਆਂ, ਤੇ ਅਸੀਂ ਤਿੰਨ ਵੱਡੀਆਂ ਬੋਟਸ, ਜਿਵੇਂ ਤੁਸੀਂ ਦੇਖਿਆ ਮੋਟਰ ਬੋਟ ਜਿਹੜੀਆਂ ਕਨਕ ਲੋਹੇ ਦੀਆਂ ਜਾਂ ਸਟੀਲ ਦੀਆਂ ਬਣੀਆਂ, ਮੈਟਲ ਦੀਆਂ ਬੋਟਸ, ਉਹ ਦੇ ਰਹੇ ਹਾਂ। ਤੇ ਇਹਨਾਂ ਨੂੰ ਹੁਣੇ ਅਸੀਂ ਉੱਥੇ ਜਿਹੜਾ ਚਮਿਆਰੀ ਇੱਕ ਭੇਜ ਰਹੇ ਹਾਂ, ਇੱਕ ਉੱਥੇ ਰਮਦਾਸ ਦੇ ਕੋਲ, ਜਿੱਥੇ ਜਿੱਥੇ ਵੀ ਪਾਣੀ ਹੈ, ਕਿਉਂਕਿ ਪਤਾ ਲੱਗਿਆ ਕਿ ਉਹ ਜਿਹੜਾ ਖਾਣਾ ਪੀਣਾ ਜਾਂ ਜੋ ਵੀ ਦਵਾਈਆਂ ਉਹ ਇੰਟੀਰੀਅਰ 'ਚ ਨਹੀਂ ਪਹੁੰਚ ਰਹੀਆਂ, ਉਹ ਅੱਗੇ ਅੱਗੇ ਹੀ ਪਹੁੰਚ ਰਹੀਆਂ। ਫਿਰ ਦੂਜਾ, ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ ਸੀ ਐਂਬੂਲੈਂਸਾਂ ਦੀ ਬੜੀ ਲੋੜ ਹੈ। ਅਸੀਂ ਦੋ ਵੱਡੀਆਂ ਐਂਬੂਲੈਂਸਾਂ ਇਹਨਾਂ ਨੂੰ ਦੇ ਰਹੇ ਹਾਂ, ਦੋ ਹਜੇ ਹੋਰ ਰਸਤੇ 'ਚ ਨੇ। ਇਹਦੇ 'ਚ ਸਾਰੀਆਂ ਦਵਾਈਆਂ, ਡਰਾਈਵਰ, ਕਿਉਂਕਿ ਬਹੁਤ ਵੱਡੀ ਐਂਬੂਲੈਂਸ ਚਾਹੀਦੀ ਹੈ ਜਿਹਦੇ 'ਚ, ਕਿਉਂਕਿ ਇਹ ਰੋਗ ਦਾ, ਬਿਮਾਰੀ ਦਾ, ਵਾਇਰਲ ਦਾ ਡਰ ਹੈ, ਖਤਰਾ ਹੈ। ਉਸ ਤੋਂ ਇਲਾਵਾ ਜਿਹੜਾ ਪਸ਼ੂਆਂ ਦਾ ਸੀ, ਉਹ ਅਸੀਂ ਛੇ ਟਰੱਕ ਵੱਡੇ ਚਾਰਾ ਦੇ ਫੋਡਰ, ਕਿਉਂਕਿ ਲਾਈਵ ਸਟਾਕ ਨੂੰ ਵੀ ਖਾਣਾ ਨਹੀਂ ਮਿਲ ਰਿਹਾ, ਤੇ ਅਸੀਂ ਬਾਕੀ ਪੰਜ ਟਰੱਕ ਜਿਹੜੇ ਆ ਉਹ ਰਾਸ਼ਨ ਦੇ, ਕਿੱਟਾਂ ਦੇ, ਉਹਦੇ 'ਚ ਡਿਟੋਲ, ਸਾਬਣ, ਡਿਟਰਜੈਂਟ ਪਾਊਡਰ, ਜੋ ਜੋ ਵੀ ਕਿੱਟਸ ਹੈਗੀਆਂ। ਅਸੀਂ ਇੱਕ ਚੌਪਰ ਵੀ ਮੰਗਾ ਲਿਆ ਜਿਹੜਾ ਸਟੇਸ਼ਨ ਹੋ ਗਿਆ, ਲੇਕਿਨ ਹੁਣ ਦੋ ਦਿਨ ਦੀ ਰੈੱਡ ਅਲਰਟ ਹੈ। ਉਹ ਕੱਲ ਦੇ ਕਮਿਸ਼ਨਰ ਸਾਹਿਬ ਲੱਗੇ ਹੈ ਕਿ ਵੀ ਚੌਪਰ, ਡੀਸੀ ਮੈਡਮ ਵੀ ਉੱਥੇ, ਮੈਡਮ ਜਿਹੜੀ ਸੋਨਾਲੀ ਗਿਰੀ ਸੈਕਟਰੀ ਸਿਵਲ ਐਵੀਏਸ਼ਨ, ਉਹ ਜਿੱਦਾਂ ਹੀ ਮੌਸਮ ਠੀਕ ਹੁੰਦਾ ਅੱਜ ਜਾਂ ਕੱਲ, ਤੇ ਸਾਡੇ ਚੌਪਰ ਵੀ ਚੌਵੀ ਘੰਟੇ ਜਿਹੜੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੇ ਡਿਸਪੋਜ਼ਲ ਤੇ ਅਸੀਂ ਰੱਖ ਰਹੇ ਹਾਂ। ਤੇ ਅਸੀਂ ਇੱਕ ਚੌਪਰ ਲਗਾਤਾ, ਜੇ ਹੋਰ ਇਹਨਾਂ ਨੂੰ ਕਿਹਾ ਹੋਰ ਚਾਹੀਦਾ ਤੇ ਅਸੀਂ ਮੈਂ ਆਪਣਾ ਉੱਥੋਂ ਹੋਰ ਚੌਪਰ ਅਸੀਂ ਭਿਜਵਾ ਦਿਆਂਗੇ। ਉਹ ਜਿਹੜਾ ਰਾਸ਼ਨ ਹੈ ਉਹ ਸਾਰਾ ਬਬਲ ਪੈਕ ਹੋ ਗਿਆ, ਉਹ ਆਪਾਂ ਉੱਥੋਂ ਸੁੱਟਣਾ, ਪਰ ਹੁਣ ਦੋ ਦਿਨ ਦੀ ਤੁਹਾਨੂੰ ਪਤਾ ਇੱਥੇ ਰੈੱਡ ਅਲਰਟ ਹੈ।
ਬਟ ਸਾਡੇ ਮਾਨਯੋਗ ਸੀ ਐਮ ਸਾਹਿਬ ਵੱਲੋਂ ਤੇ ਪੰਜਾਬ ਗੌਰਮੈਂਟ ਵੱਲੋਂ ਪਹਿਲਾਂ ਹੀ ਬਹੁਤ ਇਸ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ। ਅੱਜ ਮਾਨਯੋਗ ਐਮ ਪੀ ਬਿਕਰਮਜੀਤ ਸਾਹਨੀ ਸਾਹਿਬ, ਜੋ ਹਮੇਸ਼ਾ ਹੀ ਦੁੱਖ ਦੀ ਘੜੀ 'ਚ ਆਪਣੀ ਫਾਊਂਡੇਸ਼ਨ ਵੱਲੋਂ ਹਮੇਸ਼ਾ ਨਾਲ ਖੜ੍ਹਦੇ ਆ ਜਿਹੜੇ ਲੋਕ ਤੰਗ ਹੁੰਦੇ ਆ, ਸੋ ਮੈਂ ਉਹਦੇ ਉਹਨਾਂ ਦੀ ਨਾਲ ਇੱਥੇ ਆਪਾਂ ਆਏ ਹਾਂ। ਸਭ ਤੋਂ ਪਹਿਲੀ ਗੱਲ ਤਾਂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਕਿਰਪਾ ਰੱਖਣ, ਰਹਿਮਤ ਰੱਖਣ ਔਰ ਸਾਰੇ ਸਿਹਤਯਾਬ ਰਹਿਣ ਔਰ ਸਾਡਾ ਜਿਹੜਾ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ।
ਅੱਗੇ ਬਿਜ਼ਨਸਮੈਨ ਔਰ ਸਨ ਫਾਊਂਡੇਸ਼ਨ ਦੇ ਚੇਅਰਮੈਨ ਔਰ ਜਿਹੜੇ ਹਰ ਵੇਲੇ ਬਾਂਹ ਜਿਹੜੀ ਪੰਜਾਬ ਦੀ ਫੜਦੇ ਨੇ ਜਦੋਂ ਕਿਤੇ, ਔਰ ਪਹਿਲੇ ਹੀ ਬਹੁਤ ਵੱਡੇ ਨੌਜਵਾਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਇਹ ਸਕਿੱਲ ਡਿਵੈਲਪਮੈਂਟ ਸੈਂਟਰ ਚਲਾ ਕੇ ਔਰ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਰਹੇ ਨੇ। ਔਰ ਉਸ ਤੋਂ ਬਾਅਦ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਜਿਹੜੇ ਨੇ ਖੋਲ੍ਹੇ ਨੇ, ਉਹਦੇ ਵਿੱਚ ਜਿਹੜੇ ਨੇ ਨਸ਼ਾ ਛੁਡਾ ਕੇ ਔਰ ਰਿਪਲੇਸਮੈਂਟ ਕਰਾਉਂਦੇ ਨੇ ਔਰ ਸਾਰੇ ਇੰਡਸਟਰੀ ਵਾਲੇ, ਟ੍ਰੇਡ ਵਾਲੇ, ਇਹਨਾਂ ਦੀ ਜਿਹੜੇ ਬੰਦੇ ਜਿਹੜੇ ਟ੍ਰੇਡ ਕਰਦੇ ਨੇ ਅਸੀਂ ਬਣਾਉਂਦੇ ਹਾਂ। ਔਰ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਮਾਨ ਜਿਹੜਾ ਅੱਜ ਲੈ ਕੇ ਆਏ ਨੇ, ਤੁਸੀਂ ਦੇਖ ਰਹੇ ਹੋ। ਤੋਂ ਮੈਂ ਟ੍ਰੇਡ ਤੇ ਇੰਡਸਟਰੀ ਵੱਲੋਂ ਇਹਨਾਂ ਦਾ ਬਹੁਤ ਬਹੁਤ thanks ਕਰਨਾ, ਧੰਨਵਾਦ ਕਰਨਾ ਔਰ ਵਿਸ਼ਵਾਸ ਦਿਵਾਉਂਦਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਅਸੀਂ ਇਹਨਾਂ ਨੂੰ ਸਾਥ ਦਿਆਂਗੇ। ਮੈਂ ਕਹਿਣਾ ਚਾਹੁੰਦਾ ਕਿ ਜੰਨੀ ਜਣੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੇ ਜੰਨੀ ਬਾਂਝ ਰੇ ਕਾਹੇ ਗਵਾਏ ਨੂਰ। ਔਰ ਬਹੁਤ ਵੱਡੀ ਸੇਵਾ ਜਿਹੜੀ ਇਹ ਕਰ ਰਹੇ ਨੇ। ਅੱਜ ਵਿਕਰਮ ਸਿੰਘ ਸਾਹਨੀ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਨਾਂ ਨਾਲ ਖੜ੍ਹੇ ਹਾਂ।
ਸਰ, ਹੱਥ ਥੱਲੇ ਕਰਕੇ ਸਰ ਥੋੜਾ ਜਿਹਾ। ਸੋ ਨਿਹਾਲ।